ਆਸਾ ਲੰਕਾ ਸਾ ਕੋਟ ਸਮੁੰਦ ਸੀ ਖਾਈ, ਤੈਂ ਰਾਵਨ ਘਰ ਖਬਰ ਨ ਪਾਈ। ਕਿਆ ਮਾਂਗੂ ਕਿਛ ਥਿਰ ਨ ਰਹਾਈ, ਦੇਖਤ ਨੈਣ ਚਲਿਓ ਜਗ ਜਾਈ। ਰਹਾਉ। ਇਕ ਲੱਖ ਭੂਤ ਸਵਾ ਲੱਖ ਨਾਤੀ, ਤੈਂ ਰਾਵਨ ਘਰ ਦੀਆ ਨ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕਪਰੇ ਧੋਈ। ਗੁਰਮਤਿ ਰਾਮੈ ਨਾਮ ਵਸਾਈ, ਅਸਥਿਰ ਰਹੈ ਨ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਦੇ ਇੱਕੀਵੇਂ ਸ਼ਬਦ ਕਬੀਰ ਸਾਹਿਬ ਜੀ ਦੇ ਇਸ ਸ਼ਬਦ ਵਿੱਚ ਭਗਤ ਜੀ ਇਹ ਗੱਲ ਸਮਝਾਉਣਾ ਚਾਹੁੰਦੇ ਨੇ ਕਿ ਆਮ ਤੌਰ ਤੇ ਇਨਸਾਨ ਧਰਮ ਦੇ ਮਾਰਗ ਤੇ ਤੁਰੇ ਵੀ ਅਗਰ ਕਿਸੇ ਧਾਰਮਿਕ ਸਥਾਨ, ਮੰਦਰ, ਗੁਰਦੁਆਰੇ ਜਾਂਦਾ ਹੈ, ਉੱਥੇ ਜਾ ਕੇ ਵੀ ਉਹਦੀਆਂ ਮੰਗਾਂ ਦੁਨਿਆਵੀ ਹੁੰਦੀਆਂ ਨੇ। ਮੇਰਾ ਬੱਚਾ ਪਾਸ ਹੋ ਜਾਏ, ਮੇਰੇ ਘਰ ਪੁੱਤਰ ਔਲਾਦ ਹੋ ਜਾਏ, ਮੇਰੀ ਹੱਟੀ ਵੱਟੀ ਕਾ ਕਾਰੋਬਾਰ ਕਾਮਯਾਬ ਹੋ ਜਾਏ, ਮੇਰੇ ਬੱਚੇ ਨੂੰ ਨੌਕਰੀ ਮਿਲ ਜਾਏ, ਮੇਰੀ ਨੌਕਰੀ ਲੱਗ ਜਾਏ, ਬਸ ਇਸ ਕਿਸਮ ਦੀਆਂ ਅਰਦਾਸਾਂ ਬੇਨਤੀਆਂ। ਗੁਰੂ ਦਰ ਤੇ ਜਾ ਕੇ ਵੀ ਸੰਸਾਰੀ ਮੰਗਾਂ ਜਿਹੜੀਆਂ ਕਿ ਪੂਰੀਆਂ ਕਰਨ ਦੇ ਲਈ, ਸੰਸਾਰੀ ਜ਼ਰੂਰਤਾਂ ਪੂਰੀਆਂ ਕਰਨ ਲਈ ਪਰਮਾਤਮਾ ਨੇ ਦਿਮਾਗ ਦਿੱਤਾ, ਮੂੰਹ, ਨੱਕ, ਅੱਖ, ਅੰਗ ਦਿੱਤੇ ਨੇ, ਹੱਥ ਪੈਰ ਦਿੱਤੇ ਨੇ ਵੀ ਮਿਹਨਤ ਕਰਕੇ ਜਿਹੜੀ ਚੀਜ਼ਾਂ ਬੰਦਾ ਆਪ ਕਮਾ ਸਕਦਾ ਹੈ, ਉਹਨਾਂ ਚੀਜ਼ਾਂ ਲਈ ਵੀ, ਸੰਸਾਰੀ ਪਦਾਰਥਾਂ ਲਈ ਵੀ ਪ੍ਰਭੂ ਦੇ ਦਰ ਤੇ ਜਾ ਕੇ, ਸਤਸੰਗ ਦੀ ਜਾ ਕੇ ਅਰਦਾਸਾਂ ਕਰਦਾ ਫਿਰਦਾ, ਇਹ ਸੰਸਾਰੀ ਚੀਜ਼ਾਂ ਮੰਗ ਮੰਗਣ ਵਾਸਤੇ। ਇਸ ਵਾਸਤੇ ਕਬੀਰ ਜੀ ਇਹ ਸ਼ਬਦ ਰਾਹੀਂ ਇਹ ਸਮਝਾਉਣਾ ਚਾਹੁੰਦੇ ਨੇ ਕਿ ਬਈ ਇਹਨਾਂ ਚੋਂ ਮੈਂ ਕੀ ਮੰਗਾਂ, ਕਿਆ ਮੰਗੂ ਕਿਛ ਥਿਰ ਨਾ ਰਹਾਈ। ਇਹ ਰਹਾਉ ਦੀ ਪੰਕਤੀ ਕੇਂਦਰੀ ਭਾਵ ਹੈ। ਕਿਆ ਮੰਗੂ ਕਿਛ ਥਿਰ ਨਾ ਰਹਾਈ, ਮੈਂ ਪ੍ਰਭੂ ਤੋਂ ਕੀ ਮੰਗਾਂ, ਕਿਉਂਕਿ ਜੋ ਕੁਝ ਮੈਂ ਮੰਗਾਂਗਾ ਸੰਸਾਰੀ ਪਦਾਰਥ ਅਗਰ, ਤੇ ਕਿਛ ਥਿਰ ਨਾ ਰਹਾਈ, ਇਹਨਾਂ ਚੋਂ ਕੋਈ ਚੀਜ਼ ਟਿਕੀ ਨਹੀਂ ਰਹਿੰਦੀ, ਇਹ ਸਦਾ ਨਹੀਂ ਰਹਿੰਦੀ। ਦੇਖਤ ਨੈਣ ਚਲਿਓ ਜਗ ਜਾਈ, ਮੇਰੀਆਂ ਇਹਨਾਂ ਅੱਖਾਂ ਵੇਖਦਿਆਂ ਹੀ ਇਹ ਸਾਰਾ ਸੰਸਾਰ, ਇਹ ਸਾਰਾ ਜਗ ਜਿਹੜਾ ਚਲਿਆ ਜਾ ਰਿਹਾ। ਇੱਥੇ ਨਾ ਕੋਈ ਜੀਵ ਸਦਾ ਕਾਇਮ ਰਹਿੰਦਾ, ਨਾ ਪਦਾਰਥ ਸਦਾ ਕਾਇਮ ਰਹਿੰਦੇ ਨੇ, ਨਾ ਇਹਨਾਂ ਪਦਾਰਥਾਂ ਦੇ ਮਿਲੇ ਹੋਏ ਸੁੱਖ ਵੀ ਸਦੀਵੀ ਰਹਿੰਦੇ ਨੇ, ਇਹ ਵੀ ਛਿਨ ਭੰਗੁਰ ਹੀ ਹੁੰਦੇ ਨੇ। ਆਸਤੇ ਆਸਤੇ ਜਿਸ ਪਦਾਰਥ ਲਈ, ਜਿਸ ਵਸਤੂ ਲਈ ਇਨਸਾਨ ਤਰਸਦਾ ਸੀ, ਉਹ ਜਦੋਂ ਮਿਲ ਗਈ, ਥੋੜ੍ਹੀ ਦੇਰ ਵਿੱਚ ਹੀ ਉਹਦਾ ਮੋਹ ਵੀ ਮਿਟ ਜਾਂਦਾ, ਉਹਦਾ ਗਿ- ਗਿੱਝ ਜਾਂਦਾ ਬੰਦਾ, ਫਿਰ ਨਵੀਂ ਚੀਜ਼ ਲੱਭਦਾ ਫਿਰਦਾ। ਮਤਲਬ ਪਦਾਰਥ ਦੀ ਮੰਗ ਜਿਹੜੀ ਹੈ, ਇਹ ਭਗਤ ਜੀ ਨੂੰ ਠੀਕ ਨਹੀਂ ਲੱਗੀ। ਪ੍ਰਭੂ ਦਰ ਤੇ ਮੰਗਣਾ ਤੇ ਪ੍ਰਭੂ ਦਾ ਨਾਮ ਮੰਗੋ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਗੁਰੂ ਕੋਲ ਜਾ ਕੇ ਮੰਗਣਾ ਤਾਂ ਰੱਬ ਦਾ ਨਾਮ ਮੰਗੋ। ਨਾਨਕ ਕੇ ਘਰ ਕੇਵਲ ਨਾਮ, ਨਾਮ ਹੀ ਮੰਗੋ। ਭਾਵੇਂ ਸੰਸਾਰੀ ਪਦਾਰਥਾਂ ਦੀ ਪ੍ਰਭੂ ਦਰ ਤੇ ਕੋਈ ਥੁੜ ਨਹੀਂ, ਮੰਗੇ ਵੀ ਮਿਲਦੇ ਨੇ, ਲੇਕਿਨ ਫਿਰ ਇਹ ਭਗਤੀ ਦਾ ਇੱਕ ਕੇਵਲ ਇਤਨਾ ਲਕਸ਼ ਨਹੀਂ, ਭਗਤੀ ਦਾ ਬੜਾ ਉੱਚਾ ਲਕਸ਼ ਹੈ। ਉਹ ਜੋਤੀ ਜੋਤ ਰਲੀ ਵਾਲਾ ਲਕਸ਼ ਹੈ। ਇਹ ਜੀਵਾਤਮਾ ਪਰਮਾਤਮਾ ਵਿੱਚ ਲੀਨ ਹੋ ਜਾਏ, ਜਨਮ ਮਰਨ ਦਾ ਗੇੜ ਮੁੱਕ ਜਾਏ, ਬਹੁਤ ਵੱਡਾ ਇਹ ਮਨੋਰਥ ਹੈ। ਕੇਵਲ ਸੰਸਾਰੀ ਪਦਾਰਥਾਂ ਦਾ ਸਮਾਨ ਇਕੱਠਾ ਕਰਨਾ ਹੀ ਨਹੀਂ ਹੈ।
ਤੇ ਭਗਤ ਜੀ ਨੂੰ ਸਭ ਤੋਂ ਵੱਡੀ ਜਿਹੜੀ ਮਿਸਾਲ, ਸਭ ਤੋਂ ਵੱਡਾ ਦ੍ਰਿਸ਼ਟਾਂਤ ਰਾਵਣ ਦਾ ਲੱਗਿਆ, ਕਿਉਂਕਿ ਉਸ ਯੁੱਗ ਵਿੱਚ ਰਾਵਣ ਦੀਆਂ ਕਥਾ ਕਹਾਣੀਆਂ ਬਹੁਤ ਚੱਲਦੀਆਂ ਸਨ। ਰਾਮਾਇਣ ਵਿੱਚ ਰਾਵਣ ਦੀਆਂ ਕਹਾਣੀਆਂ, ਉਹ ਰਾਵਣ ਨੂੰ ਬਹੁਤ ਵੱਡਾ ਬੰਦਾ ਦੱਸਿਆ ਜਾਂਦਾ ਸੀ ਬਈ ਲੰਕਾ ਸਾ ਕੋਟ ਸਮੁੰਦ ਸੀ ਖਾਈ। ਉਹਦਾ ਉਹਦਾ ਜਿਹੜਾ ਰਿਹਾਇਸ਼ ਸੀ, ਜਿੱਥੇ ਉਹਦਾ ਰਾਜ ਸੀ, ਉੱਥੇ ਲੰਕਾ ਵਰਗਾ ਕਿਲ੍ਹਾ। ਪਹਿਲੇ ਜ਼ਮਾਨੇ ਵਿੱਚ ਰਾਜੇ ਮਹਾਰਾਜੇ ਆਪਣੇ ਕਿਲ੍ਹੇ ਬਣਾਉਂਦੇ ਸਨ ਆਪਣੀ ਸੁਰੱਖਿਆ ਲਈ। ਉਹਨਾਂ ਦੇ ਦੁਆਲੇ ਬੜੀ ਚਾਰੋਂ ਤਰਫ ਖਾਈ ਪੁੱਟ ਕੇ ਬੜੀ ਵੱਡੀ ਡੂੰਘੀ, ਉਹਦੇ ਵਿੱਚ ਪਾਣੀ ਭਰ ਦਿੰਦੇ ਸਨ, ਦੁਸ਼ਮਣ ਆਸਾਨੀ ਨਾਲ ਅੰਦਰ ਨਾ ਆ ਸਕੇ, ਵੜ ਨਾ ਸਕੇ। ਤੇ ਉਹ ਕਹਿੰਦੇ ਨੇ ਜਿਸ ਰਾਵਣ ਦਾ ਘਰ ਉਸ ਲੰਕਾ ਦੇ ਕਿਲ੍ਹੇ ਦੇ ਅੰਦਰ ਸੀ ਤੇ ਸਮੁੰਦਰ ਜਿਹੀ ਚਾਰ ਤਰਫ ਖਾਈ ਸੀ ਇੰਨੀ ਵੱਡੀ ਬਈ ਉਸ ਚੀਜ਼ ਖਾਈ ਨੂੰ ਪਾਰ ਕਰਨਾ ਹੀ ਬੜਾ ਮੁਸ਼ਕਲ ਸੀ। ਤੇ ਰਾਵਣ ਘਰ ਖਬਰ ਨਾ ਪਾਈ। ਉਸ ਰਾਵਣ ਦੇ ਘਰ ਦੀ ਕੋਈ ਖਬਰ ਨਹੀਂ ਅੱਜ, ਉਸ ਰਾਵਣ ਦਾ ਕੋਈ ਹੈ ਵੀ ਕਿ ਨਹੀਂ, ਉਹਦੇ ਘਰਦਾਰ ਦੀ ਅੱਜ ਕੋਈ ਥੋਰ ਟਿਕਾਣਾ ਨਹੀਂ ਰਿਹਾ। ਤੋ ਜੇ ਇਤਨਾ ਕੁਝ ਹੋਣ ਦੇ ਬਾਵਜੂਦ ਬੰਦਾ ਖਾਲੀ ਚਲਾ ਜਾਂਦਾ ਦੁਨੀਆ ਉੱਪਰ, ਕੁਝ ਨਾਲ ਲੈ ਕੇ ਨਹੀਂ ਜਾਂਦਾ, ਕੋਈ ਚੀਜ਼ ਸਦੀਵੀ ਨਹੀਂ ਰਹਿੰਦੀ, ਤੇ ਫਿਰ ਕਾਹਦੇ ਲਈ ਅਸੀਂ ਛੋਟੀ ਛੋਟੀਆਂ ਚੀਜ਼ਾਂ ਲਈ ਤਰਸਦੇ ਫਿਰੀਏ, ਛੋਟੀ ਛੋਟੀ ਚੀਜ਼ਾਂ ਦੀ ਲਾਲਚ ਵਿੱਚ ਹਰ ਵੇਲੇ ਆਪਣੀ ਮੰਗਾਂ ਦੀ ਲਿਸਟ ਲੈ ਕੇ ਖੜ੍ਹੇ ਰਹੀਏ। ਅੱਜ ਸਾਡੇ ਗੁਰੂ ਘਰਾਂ 'ਚ ਦੇਖਿਆ ਜਾਂਦਾ ਹੈ ਕਿ ਦਸ ਵੀਹ ਰੁਪਈਏ ਦੇ ਕੇ ਤੇ ਅਗਰ ਨਾਂ ਨਾ ਨਾ ਬੋਲੇ ਅਰਦਾਸ ਵਿੱਚ, ਕਈਆਂ ਭਾਈਆਂ ਦੀ ਸ਼ਾਮਤ ਆ ਜਾਂਦੀ ਹੈ, ਤੁਸੀਂ ਮੇਰਾ ਨਾਂ ਕਿਉਂ ਨਹੀਂ ਬੋਲਿਆ ਜੀ? ਅਸੀਂ ਕਿਹਾ ਪਰਮਾਤਮਾ ਨੂੰ, ਗੁਰੂ ਨੂੰ ਇਤਨਾ ਅਣਜਾਣ ਸਮਝਦੇ ਹਾਂ ਕਿ ਉਹ ਜਾਣਦਾ ਹੀ ਨਹੀਂ, ਉਹ ਤੇ ਮਨ ਦੀਆਂ ਭਾਵਨਾਵਾਂ ਵੀ ਜਾਣਦਾ ਹੈ। ਅਸੀਂ ਘਰ ਤੁਰਦੇ ਹਾਂ ਮਨ 'ਚ ਕੋਈ ਭਾਵਨਾ ਲੈ ਕੇ, ਤਾਂ ਵੀ ਪ੍ਰਭੂ ਨੂੰ, ਗੁਰੂ ਨੂੰ ਪਤਾ ਹੈ ਕਿ ਇੱਕ ਮੇਰਾ ਗੁਰਸਿੱਖ ਕੀ ਭਾਵਨਾ ਲੈ ਕੇ ਆ ਰਿਹਾ। ਤੇ ਫਿਰ ਜ਼ਰੂਰੀ ਸਾਡਾ ਨਾਂ ਹੀ ਬੋਲੇਗਾ ਤਾਂ ਹੀ ਗੱਲ ਹੋਵੇਗੀ। ਅਸੀਂ ਤੇ ਗੁਰੂ ਘਰਾਂ ਦੀਆਂ ਜਿਹੜੀਆਂ ਪੱਥਰ ਲੱਗੇ ਨੇ ਮਾਰਬਲ ਦੇ, ਉਹਨਾਂ ਉੱਤੇ ਵੀ ਨਾਂ ਲਿਖਾ ਲਾ ਕੇ ਉਹ ਚਿੱਟੇ ਪੱਥਰ ਬਣੇ ਸਨ, ਉਹ ਵੀ ਕਾਲੇ ਕਰ ਛੱਡੇ ਨੇ। ਬੰਦਾ ਆਪਣੀ ਮੈਂ ਨਹੀਂ ਛੱਡਦਾ, ਜਿੱਥੇ ਜਾ ਕੇ ਮੈਂ ਛੁੱਟਣੀ ਸੀ, ਜਿੱਥੇ ਜਾ ਕੇ ਆਪਣੀ ਹਉਮੈ ਦਾ ਨਾਸ ਹੋਣਾ ਸੀ, ਉੱਥੇ ਵੀ ਜਾ ਕੇ ਆਪਣੀ ਹਉਮੈ ਨੂੰ ਵੀ ਪਾਲਦਾ ਰਹਿੰਦਾ। ਤੇ ਕਹਿੰਦੇ ਨੇ ਵੀ ਤੁਸੀਂ ਕਿੰਨੇ ਕੁ ਆਪਣੀ ਹਉਮੈ ਨੂੰ ਪਾਲ ਲਓਗੇ, ਸੰਸਾਰੀ ਪਦਾਰਥ ਕਿੰਨੇ ਇਕੱਠੇ ਕਰ ਲਓ, ਕਿੰਨੇ ਵੱਡੇ ਬੰਨੇ ਬਣ ਬਣ ਜਾਓਗੇ? ਇਤਨੇ ਵੱਡੇ ਤਾਂ ਨਹੀਂ ਹੋ ਸਕਦੇ ਕਿ ਇੱਕ ਲੱਖ ਪੂਤ ਸਵਾ ਲੱਖ ਨਾਤੀ। ਉਹਨਾਂ ਲੋਕਾਂ ਨਾਲ ਗੁਰੂ ਜੀ ਭਗਤ ਜੀ ਗੱਲ ਕਰ ਰਹੇ ਨੇ ਜਿਹੜੇ ਲੋਕ ਇਹ ਕਥਾ ਕਹਾਣੀਆਂ ਕਰਦੇ ਸਨ। ਤੇ ਬਈ ਜੇ ਤੁਸੀਂ ਆਪੇ ਹੀ ਆਖਦੇ ਹੋ, ਤੁਹਾਡੀਆਂ ਕਥਾ ਵਾਰਤਾ ਵਿੱਚ ਇਹ ਆਉਂਦਾ ਕਿ ਉਸ ਰਾਵਣ ਦੇ ਇੱਕ ਲੱਖ ਪੁੱਤਰ, ਸਵਾ ਲੱਖ ਉਹਦੇ ਨਾਤੀ ਸਨ। ਇਹ ਰਾਵਣ ਘਰ ਦੀਆ ਨਾ ਬਾਤੀ, ਉਹਦੇ ਘਰ ਕੋਈ ਦੀਵਾ ਬੱਤੀ ਬਾਲਣ ਵਾਲਾ ਵੀ ਨਹੀਂ ਬਚਿਆ, ਉਹਦੇ ਘਰ ਦੀਵਾ ਬੱਤੀ ਵੀ ਨਹੀਂ ਬਲਦਾ ਅੱਜ। ਤੇ ਫਿਰ ਇਸ ਤੋਂ ਵੱਡਾ ਤੁਸੀਂ ਕਿੰਨਾ ਕੁ ਆਪਣਾ ਪਰਿਵਾਰ ਬਣਾ ਲਓ, ਕਿੰਨਾ ਕੁ ਸਾਜ਼ੋ ਸਮਾਨ ਇਕੱਠਾ, ਸੋਨੇ ਦੀ ਲੰਕਾ ਹੈ ਜੇ ਦੱਸੀ ਜਾਂਦੀ ਹੈ, ਤੇ ਜਿਹਦੀ ਪੂਰੀ ਲੰਕਾ ਹੀ ਸੋਨੇ ਦੀ ਸੀ, ਇਸ ਤੋਂ ਜ਼ਿਆਦਾ ਉਹ ਹੋਰ ਕੀਮਤੀ ਪਦਾਰਥ ਕਿੰਨੇ ਕੁ ਚਾਹੀਦੇ ਨੇ? ਤੇ ਉਹ ਆਪਣੇ ਆਪ ਨੂੰ ਤਿੰਨ ਤਿੰਨ ਲੋਕ ਜਿੱਤੇ ਹੋਏ ਸਮਝਦਾ ਸੀ ਵੀ ਦੇਵ ਤਿੰਨ ਲੋਕ ਦੀ ਦੇਵੀ ਦੇਵਤੇ ਮੈਂ ਜਿੱਤੇ ਹੋਏ ਨੇ। ਤੇ ਫਿਰ ਉਹਦੇ ਨਾਲੋਂ ਜ਼ਿਆਦਾ ਤੁਸੀਂ ਕੀ ਇਕੱਠਾ ਕਰ ਲਵੋਗੇ? ਕਿਉਂਕਿ ਇਹ ਮੈਂ ਤਾਂ ਨਹੀਂ ਚਾਹੁੰਦਾ ਵੀ ਇਸ ਪਾਸੇ ਦੌੜ ਲਾਈ ਜਾਏ, ਵੀ ਸੰਸਾਰੀ ਪਦਾਰਥਾਂ ਦਾ ਅੰਬਾਰ ਲਾ ਲਿਆ ਜਾਏ, ਆਪਣੇ ਘਰ 'ਚ ਸਾਰੀਆਂ ਸੁੱਖ ਸੁਵਿਧਾਵਾਂ ਇਕੱਠੀਆਂ ਕਰ ਲਈਆਂ ਜਾਣ, ਕਿਉਂਕਿ ਇਹ ਤੇ ਇਹਨਾਂ 'ਚ ਕੋਈ ਚੀਜ਼ ਮੰਗਣ ਯੋਗ ਨਹੀਂ। ਕਿਆ ਮੰਗੋ, ਕੀ ਚਿਰ ਨਾ ਰਹਾਈ।
ਦੇਖਤ ਨੈਣ ਚੱਲਿਓ ਜਗ ਜਾਈ, ਇਹ ਤੇ ਸਾਰਾ ਜਗ ਜਾ ਹੀ ਰਿਹਾ, ਤੇ ਫਿਰ ਕਾਹਦੇ ਲਈ ਮੈਂ ਸੰਸਾਰੀ ਮੰਗਾਂ ਮੰਗਦਾ ਫਿਰਾਂਗਾ? ਚੰਦ ਸੂਰਜ ਜਾਂ ਕੇ ਤਪਤ ਰਸੋਈ, ਜਿਸ ਰਾਵਣ ਦੇ ਘਰ ਚੰਦ ਤੇ ਸੂਰਜ ਉਹਦੀ ਰਸੋਈ ਪਕਾਉਂਦੇ ਸਨ, ਭਾਵ ਰੋਟੀਆਂ ਪਕਾਉਂਦੇ ਸਨ। ਇਹਦਾ ਭਾਵ ਇਹ ਨਹੀਂ ਕਿ ਚੰਦ ਸੂਰਜ ਥੱਲੇ ਆ ਕੇ ਉਹ ਗ੍ਰਹਿ ਰੋਟੀਆਂ ਪਕਾਉਂਦੇ ਸਨ। ਇਹ ਤੋਂ ਭਾਵ ਹੈ ਕਿ ਉਹਦਾ ਐਡਾ ਵੱਡਾ ਟੱਬਰ ਪਰਿਵਾਰ ਸੀ, ਖਾਨਦਾਨ, ਕਿ ਉਹਦੇ ਦਿਨ ਰਾਤ ਰਸੋਈ ਭਖੀ ਰਹਿੰਦੀ ਸੀ, ਹਰ ਵੇਲੇ ਉੱਥੇ ਅੱਗ ਬਲਦੀ ਰਹਿੰਦੀ ਸੀ। ਸੂਰਜ ਜਿਵੇਂ ਤਪਿਆ ਰਹਿੰਦਾ, ਇਸ ਤਰ੍ਹਾਂ ਹਰ ਵੇਲੇ ਅੱਗ ਬਲਦੀ ਰਹਿੰਦੀ ਸੀ, ਰੋਟੀ ਪਾਣੀ ਦੇ ਪਤੀਲੇ ਚੜ੍ਹੇ ਰਹਿੰਦੇ ਸਨ। ਬੈਸੰਤਰ ਜਾ ਕੇ ਕੱਪੜੇ ਧੋਈ, ਤੇ ਉਹਦੇ ਉਸ ਖਾਨਦਾਨ ਦੇ ਕੱਪੜੇ ਧੋਣ ਲਈ ਹਰ ਵੇਲੇ ਅੱਗ ਬਲਦੀ ਰਹਿੰਦੀ ਸੀ, ਭੱਠੀਆਂ ਤੇ ਪਤੀਲੇ ਚੜ੍ਹੇ ਰਹਿੰਦੇ ਸਨ ਪਾਣੀ ਗਰਮ ਵਾਸਤੇ, ਉਹਦੇ ਬਸਤਰ ਧੋਣ ਵਾਸਤੇ ਉਹਦੇ ਪਰਿਵਾਰ ਦੇ। ਇਤਨਾ ਵੱਡਾ ਪਰਿਵਾਰ ਸੀ। ਤੇ ਇਹਦੇ ਨਾਲੋਂ ਵੱਧ ਤੁਸੀਂ ਆਪਣਾ ਕਿੰਨਾ ਹੀ ਪਰਿਵਾਰ ਬਣਾ ਲਓਗੇ ਅਗਰ ਸੰਸਾਰ ਦੀ ਮੰਗਾਂ ਮੰਗਦੇ ਫਿਰੋਗੇ ਤਾਂ। ਇੱਥੇ ਕਈ ਦਫਾ ਬੜੀ ਚਿੰਤਾ ਪੈ ਜਾਂਦੀ ਹੈ ਲੋਕਾਂ ਨੂੰ ਤੇ ਬੜੇ ਅਰਥ ਬਗੜ ਵਿਗਾੜ ਵਿਗਾੜ ਕੇ ਕਰਨ ਲੱਗ ਪੈਂਦੇ ਨੇ। ਕਈ ਵਿਦਵਾਨਾਂ ਨੇ ਰਾਵਣ ਦਾ ਅਰਥ ਰਾਵਣਾ ਕਰ ਮਾਰਿਆ ਲੰਘ ਕੇ। ਉਹ ਬਾਈ, ਕਿਹੜੀ ਕੋਸ਼ਟ ਤੁਸੀਂ ਵਰਤਦੇ ਹੋ, ਆਪਣੀ ਮਨ ਮਰਜ਼ੀ ਦੇ ਅਰਥ ਕਰਦੇ ਫਿਰਦੇ ਹੋ, ਕੋਈ ਜ਼ਰੂਰੀ ਨਹੀਂ ਹੈ। ਉਹ ਰਾਵਣ ਦੇ ਲੱਖ ਪੁੱਤਰ ਐਸਨ ਕਿ ਨਹੀਂ, ਸਵਾ ਲੱਖ ਨਾਤੀ ਐਸਨ ਕਿ ਨਹੀਂ, ਇਸ ਗੱਲ ਦਾ ਕਬੀਰ ਜੀ ਨੂੰ ਕੋਈ ਠੇਕਾ ਨਹੀਂ, ਉਹਨਾਂ ਨੂੰ ਇਸ ਗੱਲ ਨਾਲ ਕੋਈ ਵਾਸਤਾ ਨਹੀਂ ਹੈ। ਉਹ ਤੇ ਜਿਹੜੀ ਗੱਲ ਚੱਲ ਰਹੀ ਹੈ ਉਹਦਾ ਦ੍ਰਿਸ਼ਟਾਂਤ ਦੇ ਰਹੇ ਨੇ। ਦ੍ਰਿਸ਼ਟਾਂਤ ਸੱਚ ਹੋਵੇ ਜਾਂ ਝੂਠਾ ਹੋਵੇ, ਸਵਾਲ ਇਹ ਨਹੀਂ ਹੁੰਦਾ। ਗੱਲ ਉਹ ਸਮਝਣ ਵਾਲੀ ਹੁੰਦੀ ਹੈ ਜਿਹੜੀ ਗੱਲ ਸਮਝਾਉਣ ਲਈ ਦ੍ਰਿਸ਼ਟਾਂਤ ਦਿੱਤਾ ਜਾਂਦਾ ਹੈ। ਦ੍ਰਿਸ਼ਟਾਂਤ ਇਸ ਲਈ ਦਿੱਤਾ ਜਾ ਰਿਹਾ ਹੈ ਭਾਈ ਕਿ ਕਿਆ ਮੰਗੂ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਇਹ ਕੇਂਦਰੀ ਭਾਵ ਹੈ। ਇਹਨੂੰ ਸਾਬਤ ਕਰਨ ਲਈ ਇੱਕ ਦ੍ਰਿਸ਼ਟਾਂਤ ਦਿੱਤੇ ਜਾ ਰਹੇ ਨੇ ਕਿ ਐਡੇ ਐਡੇ ਵੱਡੇ ਅਖਵਾਉਣ ਵਾਲੇ ਲੋਕ ਜੇ ਉਹ ਵੀ ਕੁਝ ਨਾਲ ਲੈ ਕੇ ਨਹੀਂ ਗਏ, ਕੁਝ ਥਿਰ ਨਹੀਂ ਰਿਹਾ, ਤੇ ਫਿਰ ਅਸੀਂ ਕਿਉਂ ਲੋਭ ਲਾਲਚ ਕਰੀਏ ਭਾਈ? ਅਸੀਂ ਰੱਬ ਦਾ ਨਾਮ ਕਿਉਂ ਨਾ ਮੰਗੀਏ ਰੱਬ ਦੇ ਦਰ ਤੇ ਜਾ ਕੇ? ਅਸੀਂ ਰਹਾਉ ਦੀ ਪੰਕਤੀ 'ਚੋਂ ਮਿਲਦੇ ਉਪਦੇਸ਼ ਨੂੰ ਛੱਡ ਕੇ ਰਾਵਣ ਦੇ ਪਿੱਛੇ ਟੁਰ ਪੈਂਦੇ ਉੱਠ ਕੇ, ਇਹ ਸਭ ਨੂੰ ਗੱਲ ਲੱਗ ਪੈਂਦੇ, ਪੁੱਤਰ ਐਸਨ ਕਿ ਨਹੀਂ ਸਨ। ਇਸ ਤਰ੍ਹਾਂ ਗੁਰਬਾਣੀ 'ਚ ਵੀ ਪੰਕਤੀ, ਭੱਬਰ ਤੂੰ ਹਰਿਆਵਲਾ ਕਵਲਾ ਕੰਚਨ ਵਨ, ਕਹਿ ਦੋਖੜੇ ਸੜਿਓ ਕਾਲੀ ਹੋਈਆ ਦਿਉਰੀ। ਬਈ ਸਰੋਵਰ ਨੂੰ ਗੁਰੂ ਸਾਹਿਬ ਪੁੱਛ ਰਹੇ ਨੇ ਕਿ ਭਾਈ ਤੂੰ ਬੜਾ ਹਰਾ ਭਰਾ ਸੈਂ, ਤੇਰੇ ਵਿੱਚ ਕਮਲ ਦੇ ਫੁੱਲ ਟਹਿਕਦੇ ਸਨ, ਕੀ ਹੋ ਗਿਆ, ਤੇਰਾ ਜੁੱਸਾ ਕਾਲਾ ਕਿਉਂ ਹੋ ਗਿਆ, ਤੇਰੇ 'ਚ ਫੁੱਲ ਟਹਿਕਦੇ ਜਿਹੜੇ ਸਨ ਇਹ ਕਿਉਂ ਖਤਮ ਹੋ ਗਏ? ਤੇ ਅੱਗੋਂ ਉਹਦਾ ਜਵਾਬ ਵੀ ਗੁਰੂ ਜੀ ਬਾਣੀ ਦੇ ਰਹੇ ਨੇ ਕਿ ਜਾਣਾ ਪਾਣੀ ਨ ਲਹਾਂ ਜੈ ਸੇਤੀ ਮੇਰਾ ਸੰਗ ਜਿਤ ਡਿਠੈ ਤਨ ਪਰ ਫੜਾ ਚੜਾ ਚੁਗਣ ਬਨ। ਕਿ ਮੈਂ ਸਮਝਦਾ ਮੇਰੀ ਸੜਨ ਦਾ ਕਾਰਨ ਇਹ ਹੈ ਕਿ ਮੇਰਾ ਜਿਹੜਾ ਸੋਮਾ ਸੀ ਪਾਣੀ ਜਿਹਦੇ ਨਾਲ ਮੇਰੀ ਹਰਿਆਵਲ ਸੀ, ਪਾਣੀ ਸੁੱਕ ਜਾਣ ਦੇ ਨਾਲ ਇਹ ਕੋਲ ਫੁੱਲ ਵੀ ਸਾਰੇ ਸੜ ਬਲ ਗਏ ਤੇ ਮੇਰਾ ਜੁੱਸਾ ਕਾਲਾ ਹੋ ਗਿਆ। ਹੁਣ ਸਰੋਵਰ ਨਾਲ ਕੀ ਗੁਰੂ ਜੀ ਗੱਲਾਂ ਕਰਦੇ ਸਨ? ਸਰੋਵਰ ਕਦੇ ਗੱਲਾਂ ਕਰਦੇ ਹੁੰਦੇ ਨੇ? ਇਹ ਗੁਰਬਾਣੀ ਜਿਹੜੀ ਹੈ ਕਾਵਿ ਰਚਨਾ ਹੈ। ਕਾਵਿ ਰਚਨਾ ਵਿੱਚ ਖਿਆਲਾਂ ਦੇ ਵਿੱਚ ਹੀ ਗੁਰੂ ਸਾਹਿਬ ਆਪ ਹੀ ਸਵਾਲ ਤੇ ਆਪ ਹੀ ਜਵਾਬ। ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਕਿਸੇ ਨੇ ਸਵਾਲ ਤਾਂ ਨਹੀਂ ਸੀ ਕੀਤਾ, ਗੁਰੂ ਜੀ ਨੇ ਆਪ ਹੀ ਸਵਾਲ ਖੜਾ ਕਰਕੇ ਆਪ ਹੀ ਜਵਾਬ ਦਿੱਤਾ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਣ ਗੁਰਬਾਣੀ ਗੁਰੂ ਜੀ ਆਪਣੇ ਆਪ ਨੂੰ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਕੀ ਆਦਤਾਂ ਥੋੜੀ ਸਨ ਗੁਰੂ ਸਾਹਿਬ ਦੇ ਵਿੱਚ। ਤੋ ਗੁਰਬਾਣੀ ਦੇ ਇਦਾਂ ਦੇ ਅਰਥ ਕਰੀ ਜਾਣੇ ਇਹ ਬਣਦੇ ਨਹੀਂ ਹਨ। ਅਸੀਂ ਰਹਾਉ ਦੀ ਪੰਕਤੀ ਸਮਝੀਏ ਪਹਿਲਾਂ, ਉਹ ਕੇਂਦਰੀ ਭਾਵ ਹੁੰਦਾ ਹੈ। ਉਸ ਕੇਂਦਰੀ ਭਾਵ ਨੂੰ ਸਮਝਾਉਣ ਦੇ ਲਈ ਬਾਕੀ ਪੰਕਤੀਆਂ ਦੇ ਵਿੱਚ ਵਿਸਥਾਰ ਹੁੰਦਾ ਹੈ। ਇਸ ਲਈ ਰਹਾਉ ਦੀ ਪੰਕਤੀ ਛੱਡ ਕੇ ਜਦੋਂ ਕੋਈ ਇੱਕ ਚੀਜ਼ ਪਕੜ ਕੇ ਉਹਦੇ ਪਿੱਛੇ ਤੁਰ ਪੈਂਦੇ ਉੱਠ ਕੇ, ਇਹ ਹਿਸਾਬ ਉਹ ਹੋ ਗਿਆ, ਕੋਈ ਕਿਸੇ ਨੂੰ ਕਹੇ ਵੀ ਤੇਰਾ ਕੁੱਤਾ ਤੇਰਾ ਕੰਨ ਲੈ ਗਿਆ, ਉਹ ਡਾਂਗ ਲੈ ਕੇ ਕੁੱਤੇ ਦੇ ਮਗਰ ਹੋ ਜਾਏ, ਆਪਣਾ ਕੰਨ ਨਾ ਦੇਖੇ ਵੀ ਕੰਨ ਤੇਰੇ ਨਾਲ ਨੇ ਤੇ ਫਿਰ ਕੁੱਤੇ ਪਿੱਛੇ ਕਿਉਂ ਦੌੜਦਾ ਪਿਆ ਬਈ।
ਗੁਰੂ ਤੁਹਾਨੂੰ ਕੀ ਸਮਝਾਉਣਾ ਚਾਹੁੰਦਾ ਹੈ, ਉਹ ਸਮਝੋ ਕਿ ਸੰਸਾਰ ਦੀ ਮੰਗਾਂ ਨਾ ਮੰਗਦੇ ਫਿਰੋ, ਇਹ ਲਿਸਟ ਘਟਾਓ ਆਪਣੀ ਮੰਗਾਂ ਦੀ ਤੇ ਸੰਤੋਖੀ ਜੀਵਨ ਜੀਓ। ਇਹ ਗੱਲ ਸਮਝਾਈ ਜਾ ਰਹੀ ਹੈ ਸ਼ਬਦ ਦੇ ਵਿੱਚ। ਅਸੀਂ ਉੱਠ ਕੇ ਸਾਬਤ ਕਰਨ ਲੱਗ ਪੈਂਦੇ, ਪੁੱਤਰ ਹੋ ਹੀ ਨਹੀਂ ਸਕਦੇ ਜੀ, ਲੱਖ ਪੋਤਰੇ ਹੋ ਹੀ ਨਹੀਂ ਸਕਦੇ ਜੀ, ਇਹਦੇ ਅਰਥ ਹੀ ਬਦਲ ਦਿਓ। ਗੁਰਬਾਣੀ ਦੇ ਅਰਥ ਸਦੀਵੀ ਇੱਕੋ ਹੀ ਰਹਿਣੇ ਨੇ, ਇਹ ਅਰਥ ਕਦੇ ਬਦਲਣੇ ਨਹੀਂ ਜੇ। ਤੇ ਚੰਦ ਸੂਰਜ ਤੱਕ ਤਾਂ ਹੁਣ ਇੱਥੇ ਸਭ ਚੰਦ ਸੂਰਜ ਤੱਕ ਰਸੋਈ ਪਕਾ ਨਹੀਂ ਸਕਦੇ, ਇਹਦੇ ਵੀ ਕੋਈ ਅਰਥ ਹੋਰ ਕਰਨੇ ਸ਼ੁਰੂ ਕਰ ਦਿਆਂਗੇ। ਸਿੱਧਾ ਜਿਹਾ ਮਤਲਬ ਹੈ ਜੀ, ਐਡਾ ਵੱਡਾ ਖਾਨਦਾਨ ਸੀ, ਉਹਦੇ ਦਿਨ ਰਾਤ ਉਹਦੀ ਰਸੋਈ ਭਖੀ ਰਹਿੰਦੀ ਸੀ, ਉਹਦੇ ਦਿਨ ਰਾਤ ਪਤੀਲੇ ਪਾਣੀ ਦੇ ਚੜ੍ਹੇ ਰਹਿੰਦੇ ਸਨ, ਗਰਮ ਪਾਣੀ ਦੇ, ਕੱਪੜੇ ਛਪੜੇ ਧੋਣ ਲਈ, ਨਹਾਉਣ ਦੇ ਲਈ। ਅਸਲ ਗੱਲ ਹੈ ਕਿ ਗੁਰਮਤਿ ਰਾਮੈ ਨਾਮ ਵਸਾਈ। ਸੱਚੀ ਗੱਲ ਗੁਰੂ ਜੀ ਸਮਝਾਉਣਾ ਚਾਹੁੰਦੇ ਨੇ ਕਬੀਰ ਜੀ ਕਿ ਗੁਰੂ ਦੀ ਮੱਤ ਲੈ ਕੇ ਰਾਮ ਨਾਮ ਵਸਾਈ, ਇਹ ਮਨ 'ਚ ਵਸਾਓ ਬਾਈ। ਦੁਨਿਆਵੀ ਪਦਾਰਥਾਂ ਦੀਆਂ ਖਾਹਿਸ਼ਾਂ ਮੰਗਾਂ ਇਹ ਨਾ ਵਸਾਓ ਮਨ ਵਿੱਚ, ਇਹ ਨਾ ਬਣਾ ਕੇ ਰੱਖੋ ਮਨ ਵਿੱਚ। ਗੁਰਮਤਿ ਰਾਮੈ ਨਾਮ ਵਸਾਈ, ਅਸਥਿਰ ਰਹੈ ਨਾ ਕਤਹੂੰ ਜਾਈ। ਤੇ ਫਿਰ ਇਹ ਜਿਹੜੀ ਮੱਤ ਹੈ, ਇਹ ਸਦਾ ਟਿਕੀ ਰਹਿੰਦੀ ਹੈ, ਨਾਮ ਵਾਲੀ ਜਿਹੜੀ ਹੈ ਅਸਥਿਰ ਰਹਿੰਦੀ ਹੈ, ਨਾ ਕਤਹੂੰ ਜਾਈ, ਕਿਤੇ ਨਹੀਂ ਜਾਂਦੀ, ਇਹ ਨਿਖੁੱਟਦੀ ਨਹੀਂ। ਦੁਨੀਆ ਦੇ ਪਦਾਰਥ ਨਿਖੁੱਟ ਜਾਂਦੇ ਨੇ, ਦੁਨੀਆ ਦੇ ਪਦਾਰਥ ਸਦਾ ਕਾਇਮ ਨਹੀਂ ਰਹਿੰਦੇ, ਪਰ ਨਾਮ ਵਾਲੀ ਜਿਹੜੀ ਮੱਤ ਹੈ, ਇਹ ਜਿਹੜਾ ਗਿਆਨ ਹੈ, ਇਹ ਕਦੇ ਮਿਟਦਾ ਨਹੀਂ। ਕਹਿਤ ਕਬੀਰ ਸੁਨੋ ਰੇ ਲੋਈ, RAM ਨਾਮ ਬਿਨ ਮੁਕਤ ਨ ਹੋਈ। ਕਬੀਰ ਜੀ ਆਖਦੇ ਨੇ, ਇਹ ਲੋਕੋ, ਲੋਈ ਤੋਂ ਮਤਲਬ ਲੁਕਾਈ, ਇਹ ਸੰਸਾਰ ਦੇ ਲੋਕੋ, ਰਾਮ ਨਾਮ ਬਿਨ ਮੁਕਤ ਨਾ ਹੋਈ, ਰਾਮ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਇਨਸਾਨ ਇਹਨਾਂ ਪਦਾਰਥਕ ਮੋਹ ਮਾਇਆ ਤੋਂ ਬਚ ਨਹੀਂ ਸਕਦਾ, ਇਨਸਾਨ ਦੀਆਂ ਇਹ ਮੰਗਾਂ ਦੀ ਲਿਸਟ ਕਦੇ ਮੁੱਕ ਨਹੀਂ ਸਕਦੀ। ਇਸ ਲਈ ਪਰਮਾਤਮਾ ਦੇ ਨਾਮ ਨਾਲ ਜੁੜੋ, ਉਹ ਹੀ ਸਦਾ ਸਥਿਰ ਰਹਿਣ ਵਾਲਾ ਹੈ। ਇਹਦੇ 'ਚ ਕੋਈ ਚੱਕਰਾਂ 'ਚ ਪੈਣ ਦੀ, ਘਬਰਾਉਣ ਦੀ ਲੋੜ ਨਹੀਂ, ਨਾ ਹੀ ਸਾਨੂੰ ਨਿਰਣੇ ਕਰਨ ਦੀ ਲੋੜ ਹੈ ਕਿ ਲੱਖ ਪੁੱਤਰ ਸਨ ਕਿ ਸਵਾ ਲੱਖ ਪੋਤਰੇ ਸਨ, ਕਿ ਹੈ ਸਨ ਕਿ ਨਹੀਂ ਸਨ, ਉਹਦੇ ਸੋਨੇ ਦੀ ਲੰਕਾ ਹੈ ਸੀ ਕਿ ਨਹੀਂ ਸੀ। ਇਸ ਗੱਲ ਦਾ ਬਾਣੀਕਾਰਾਂ ਨੂੰ ਕੋਈ ਵਾਸਤਾ ਨਹੀਂ ਇਸ ਗੱਲ ਨਾਲ। ਉਹਨਾਂ ਨੇ ਜੋ ਚੀਜ਼ ਸੰਸਾਰ ਵਿੱਚ ਚੱਲ ਰਹੀ ਸੀ, ਉਹਦਾ ਦ੍ਰਿਸ਼ਟਾਂਤ ਦੇ ਕੇ ਆਪਣੀ ਗੱਲ ਗੁਰੂ ਜੀ ਭਗਤ ਜੀ ਨੇ ਸਮਝਾਈ ਹੈ। ਇਸੇ ਤਰ੍ਹਾਂ ਗੁਰਬਾਣੀ ਵਿੱਚ ਗੁਰੂ ਸਾਹਿਬ ਵੀ ਇਸ ਕਿਸਮ ਦੇ ਦ੍ਰਿਸ਼ਟਾਂਤ ਬੜੇ ਵਰਤਦੇ ਨੇ, ਜਿਹਦੇ 'ਚ ਗੱਲ ਸੰਸਾਰ ਦੀ ਚੱਲਦੀ ਗੱਲ ਦੀ ਦ੍ਰਿਸ਼ਟਾਂਤ ਦੇ ਕੇ ਗੁਰੂ ਸਾਹਿਬ ਨੇ ਆਪਣੀ ਗੱਲ ਸਮਝਾਈ ਹੁੰਦੀ ਹੈ। ਜਿਹੜੀ ਗੱਲ ਗੁਰੂ ਜੀ ਸਮਝਾ ਰਹੇ ਨੇ, ਅਸੀਂ ਉਹਦੇ ਪਿੱਛੇ ਚੱਲਣਾ। ਸੰਸਾਰ ਹੀ ਕੀ ਹੋਇਆ ਕਿ ਨਹੀਂ ਹੋਇਆ, ਅਸੀਂ ਉਹਦੇ ਉਹਨੂੰ ਸਾਬਤ ਕਰਨ ਵਾਸਤੇ ਉਹ ਸ਼ਬਦ ਨਹੀਂ ਉਚਾਰਨ ਕੀਤੇ ਗਏ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।